ਪੰਜਾਬ ਸਰਕਾਰ ਵੱਲੋਂ ਯੁਧ ਨਸ਼ਿਆਂ ਵਿਰੁੱਧ ਜਿਹੜਾ ਚਲਾ ਗਿਆ ਉਹਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਿਆਦਪਾ IPS ਡੀਆਈਜੀ ਫੋਜਪੁਰ ਰੇਂਜ ਹਰਮਨਵੀਰ ਸਿੰਘ ਗਿੱਲ IPS ਤੇ ਮਾਨਯੋਗ ਐਸਐਸਪੀ ਸ਼੍ਰੀ ਭਵਨਿਉ ਰਾਣਾ IPS ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਤਹਿਤ ਜਿਹੜੀ ਆ ਨਸ਼ਿਆਂ ਵਿਰੁੱਧ ਸਬਲੂਸ਼ਨ ਪਿੱਖੀਵੰਡ ਦੇ ਵਿੱਚ ਵੀ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ ਜਿੱਥੇ ਰੋਜ਼ਾਨਾ ਪਰਚੇ ਦਰਜ ਕੀਤੇ ਜਾ ਰਹੇ ਨੇ ਨਸ਼ਾ ਕਬੇਚਣ ਵਾਲੇ ਕਰਨ ਵਾਲਿਆਂ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ ਤੇ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਫੜ ਕੇ ਜੇਲਾ ਵਿੱਚ ਭੇਜਿਆ ਜਾ ਰਿਹਾ ਉਹ ਸਲੜੀ ਦੇ ਵਿੱਚ ਬੜੀ ਵੱਡੀ ਸਫਲਤਾ ਅਸਲ ਹੋਈ ਹੈ ਕਿ ਇੱਕ ਐਫ ਆਈ ਆਰ ਨੰਬਰ 97 ਜਿਹੜੀ ਕੱਲ ਦੀ ਮਿਤੀ 28 5 25 ਨੂੰ ਥਾਣਾ ਖਾਲੜਾ ਵਿਖੇ ਦਰਜ ਹੋਈ ਹੈ ਇਹਦੇ ਵਿੱਚ ਦੋ ਦੋਸ਼ੀਆਂ ਦੇ ਖਿਲਾਫ ਇੱਕ surjeet singh ਦੂਸਰੇ ਦਾ ਨਾਮ ਕਿਉਂਕਿ ਪ੍ਰोसीडिंग ਚੱਲ ਰਹੀ ਹੈ ਜਿਹੜੇ ਜਿਹੜਾ ਗੁਪਤ ਰੱਖਿਆ ਗਿਆ ਸਰਜੀਤ ਸਿੰਘ ਨੂੰ ਕਾਬੂ ਕਰਕੇ ਇਹਦੇ ਕੋਲੋਂ ਤਿੰਨ ਪੈਕੇਟ ਜਿਹੜੇ ਰਿਕਵਰ ਕੀਤੇ ਗਏ ਜਿਨ੍ਹਾਂ ਨੂੰ ਖੋਲ ਕੇ ਚੈੱਕ ਕਰਨ ਤੇ 1 ਕਿਲੋ 495 ਗ੍ਰਾਮ ਹੈਰਨ 100 ਜਿਹੜੀ 92 ਗ੍ਰਾਮ ਜਿਹੜਾ ਪੈਕਿੰਗ ਮਟੀਰੀਅਲ ਇੱਕ ਬੈਗ ਤੇ ਇੱਕ ਮੋਬਾਈਲ ਜਿਹੜਾ ਇਹਦੇ ਕੋਲੋਂ ਰਿਕਵਰ ਕੀਤਾ ਸੋ ਜੇ ਇਹ ਇੰਟਰੋਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਇਹ ਦੋਵੇਂ ਜਣੇ ਪਾਕਿਸਤਾਨੀ ਸਮਗਲਰਾਂ ਨਾਲ ਮਿਲ ਕੇ ਤੇ ਪਾਰ ਤੋਂ ਡਰੋਨ ਰਾਹੀਂ ਹਰਨ ਮੁਕਾਉਂਦੇ ਸੀ ਤੇ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਸੀ ਸੋ ਇਹ ਬੜੀ ਵੱਡੀ ਚੇਨ ਆ ਜਿਹੜੀ ਇਸ ਮੁਕੱਦਮਾ ਦਰਜ ਹੋਣ ਤੋਂ ਬਾਅਦ ਟੁੱਟੀ ਆ ਇਹਦੀ ਫਾਈਨੈਂਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਠਾਠ ਆਪ ਤੰਨੇ ਉਹ ਵੀ ਕੀਤੀ ਜਾ ਰਹੀ ਹੈ ਸੋ ਅੱਜ ਦੋਸ਼ੀ ਨੂੰ ਪੇਸ਼ ਕਰਕੇ ਇਹਦਾ ਰਮਾਨਾ ਸਬ ਕੀਤਾ ਜਾਊਗਾ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਕੰਗਾਲੇ ਜਾਣਗੇ ਤੇ ਜਿਹੜਾ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਉਹਦੇ ਵਾਸਤੇ ਵੀ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਨੇ ਤੇ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੇ ਲੈ ਜਾਊਗਾ ਸੋ ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਜਿਹੜੀ ਇਹ ਪ੍ਰਾਪਤੀ ਵੀ ਆਈ ਵੀ ਜਿਹੜੀ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਪੰਜਾਬ ਪੁਲਿਸ ਨੂੰ ਆਉਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਪ੍ਰਾਪਤ ਹੋ ਰਿਹਾ ਸੋ ਜਿਹੜੀ ਇਹ ਯੁੱਧ ਨਸ਼ਾ ਪ੍ਰੋਤ ਜਿਹੜੀ ਸੰਖਲਾ ਹੈ ਇਹਨੂੰ ਕਾਮਯਾਬ ਕੀਤਾ ਜਾ ਰਿਹਾ ਜਿੱਥੇ ਅਸੀਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕਦਮੇ ਦਰਜ ਕਰਕੇ ਜੇਲ੍ਹਾਂ ਚ ਭੇਜ ਰਹੇ ਹਾਂ ਉੱਥੇ ਜਿਹੜੇ ਇਸ ਕੈਟਾਗਰੀ ਮੁਤਾਬਕ ਬਿਮਾਰ ਵਿਅਕਤੀ ਨੇ ਤੁਸੀਂ ਵੇਖਿਆ ਹੋਵੇਗਾ ਕਿ ਰੋਜ਼ਾਨਾ ਜਿਹੜੇ ਇਹਨਾਂ ਨੂੰ ਅਸੀਂ ਨਾਲ ਲਾ ਜਾ ਕੇ ਇਹਨਾਂ ਦੀ ਸਹਿਮਤੀ ਲੈ ਕੇ ਡੀਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਵਾਇਆ ਜਾ ਰਿਹਾ ਉਹ ਸਰਕਾਰ ਵੱਲੋਂ ਵੀ ਜਿਹੜੇ ਥਾਂ ਥਾਂ ਤੇ ਡੀਡਿਕਸ਼ਨ ਸੈਂਟਰ ਖੋਲੇ ਗਏ ਨੇ ਜੇ ਕੋਈ ਤੀੜਤ ਹੈ ਜਾਂ ਕੋਈ ਇਲਾਜ ਕਰਾਉਣਾ ਚਾਹੁੰਦਾ ਹੈ ਉਹ ਕਨਸਮ ਪੁਲਿਸ ਸਟੇਸ਼ਨ ਦਾ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਜਾਂ ਸਿੱਧੇ ਤੌਰ ਤੇ ਵੀ ਦਾਖਲ ਹੋ ਕੇ ਆਪਣੀ ਜਿਹੜੀ ਹੈ ਟ੍ਰੀਟਮੈਂਟ ਕਰਵਾ ਸਕਦਾ ਸੋ ਮੈਂ ਫਿਰ ਤੋਂ ਅਪੀਲ ਕਰਦਾ ਹਾਂ ਤੇ ਇਹ ਜਿਹੜੀ ਯੁੱਧ ਨਸ਼ਾ ਵਿਰੋਧਾ ਇਹ ਇੱਕ ਸਾਂਝੀ ਬਾਲਤਾ ਦੀ ਅਪੀਲ ਹੈ ਇਹ ਆਮ ਜਨਤਾ ਤੇ ਪੁਲਸ ਦੀ ਸਾਂਝੀ ਜਿਹੜੀ ਆ ਇਹ ਕਾਰਵਾਈ ਹੈ ਇਦੇ ਵਿੱਚ ਵੱਧ ਤੋਂ ਵੱਧ ਪੁਲਿਸ ਦਾ ਸਾਥ ਦਿੱਤਾ ਜਾ ਰਿਹਾ ਤੇ ਕੋਈ ਏਦਾਂ ਦੀ ਗੱਲ ਜਾਂ ਕੋਈ ਵੇਚਣ ਵਾਲਾ ਜਾਂ ਕੋਈ ਬਿਮਾਰ ਵਿਅਕਤੀ ਵੀ ਉਹਦੀ ਸੂਚਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ ਤੇ ਪੁਲਿਸ ਕੋਲੋਂ ਨਾਂ ਪਤਾ ਗੁਪਤ ਰੱਖ ਕੇ ਜਿਹੜੀ ਆ ਇਹ ਕਾਰਵਾਈ ਅਮਲ ਦੇ ਵਿੱਚ ਲਿਆਉਗੀ ਤੁਸੀਂ ਪਿਛਲੇ ਦਿਨੀ ਵੇਖਿਆ ਹੋਵੇਗਾ ਕਿ ਪਾਕਿਸਤਾਨ ਵੱਲੋਂ ਜਿਹੜੇ ਮਾੜੇ ਹਾਲਾਤ ਜਿਹੜੇ ਪੈਦਾ ਹੋਏ ਸੀ ਜੰਗ ਵਾਲੇ ਸੋ ਉਹ ਤੇ ਹਟ ਗਏ ਨੇ ਪਰ ਆਈਐਸਆਈ ਏਜੰਸੀ ਲਗਾਤਾਰ ਕੋਸ਼ਿਸ਼ਾ ਕਰਕੇ ਵੈਪਨ ਤੇ ਹੈਰੋਨ ਜਿਹੜੀ ਆ ਉਹ ਸਾਡੇ ਜਿਹੜੀ ਸਟੇਟ ਪੰਜਾਬ ਦੇ ਵਿੱਚ ਭੇਜ ਰਹੀ ਹੈ ਪਰ ਅਸੀਂ ਜਿਹੜੀਆਂ ਉਹਨਾਂ ਦੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਸਫਲ ਨਹੀਂ ਹੋਣ ਦਵਾਂਗੇ ਤੇ ਕਿਸੇ ਤਰ੍ਹਾਂ ਹੀ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਉਹ ਚਲਦੀ ਰਹੂਗੀ ਤੇ ਇਹਨੂੰ ਕਾਮਯਾਬ ਕਰਾਂਗੇ